ਅਗਭਗ ਆਪਣੇ ਕੋਲ ਖੜੇ ਆਗੇ ਪਰਮਾਤਮਾ ਦੀ ਕਿਰਪਾ 23 ਨਗ ਆਪਣੇ ਕੋਲ ਹਾਜ਼ਰ ਖੜੇ ਆਗੇ ਜਿਹਦੇ ਵਿੱਚ ਸਾਰੀਆਂ ਕਟੀਆਂ A to Z ਖੀਰੀਆਂ ਕਟੀਆਂ ਗਈਆਂ ਜਿਵੇਂ ਸਟਾਰਟਿੰਗ ਦੇ ਬੱਚਾ ਭਾਈ ਜਦੋਂ ਸ਼ੁਰੂ ਕਰਾਉਣਾ ਰੇਟ ਵੀ ਆਪਾਂ ਵੀਡੀਓ ਦੇ ਵਿੱਚ ਹੀ ਦੱਸਾਂਗੇ ਠੀਕ ਆ ਵੀ ਤੇ ਜਿਵੇਂ ਆ ਸਾਹਮਣੇ ਕੱਟੀ ਦੇਖੀ ਹੈ ਦੇਖੀ ਜਾਨੇ ਆਪਾਂ ਦੰਦੋ ਖੀਰੀ ਬਿਲਕੁਲ ਦੂਈ ਵੀ ਹੈ ਤੇ ਰੇਟ ਦਾ ਸਰਭਾ ਹੈਰਾਨ ਕਰਨ ਵਾਲਾ 75000 ਰੁਪਇਆ ਸਿਰਫ ਹੀ 75000 ਸਿਰਫ 75 ਉਹ ਨਹੀਂ ਐ ਸਟੂਟ ਕਰਾ ਜੀ ਅੱਗੇ ਤੋਂ ਆਪਣੀਆਂ ਕਟੀਆਂ ਤੇ ਆ ਚੀਜ਼ ਕੁੰਗਲਾ ਨਹੀਂ ਹੁੰਦਾ ਮੂਰੇ ਤੋਂ ਬਰੀਡ ਦੀ ਨਿਸ਼ਾਨੀ ਆਏ ਨਾ ਪਤਲੀ ਚਮੜੀ ਆ ਦੇਖੋ ਕਿਹਨੇ ਜਾਵਾ ਜਿੱਥੇ ਮਰਜ਼ੀ ਚੁੰਡੀ ਭਰੋ ਜੀ ਕੱਟੀ ਮੈਂ ਵੇਚਣੀ ਹੋਵੇ ਇਹ ਮੋਦੀ ਦੀ ਹੈ ਜੀ ਆਪਾਂ ਮੁੱਲ ਕਰਨੇ 70000 ਰੁਪਇਆ ਸਹੀ ਗੱਲ ਆਪਾਂ ਤਾਂ ਇਹ ਮਸਦਾ 23 ਗੱਡੀਆਂ ਅੱਜ ਤੇ ਮੈਂ ਯਾਰ ਨਾ ਫਿਰ ਨਾਲ ਵੇਚ ਗਿਆ 60000 ਰੁਪਇਆ ਹੋ ਗਿਆ ਇਹ ਆਪਾਂ 25 ਤੋਂ ਅੰਦਰ ਦੀ ਹੈ ਮੈਂ ਕੱਟੀ 22000 ਦੀ ਕੱਟੀ ਦੇਵਾਂਗਾ ਆਪਾਂ ਇਹ 22 ਦੇ ਵਿੱਚ ਵਿੱਚ ਇਹ ਸਿਰਫ ਇੱਕੋ ਕੱਟੀ ਹੈ ਜਿਹੜੀ 25 ਤੋਂ ਅੰਦਰ ਆ ਗਈ ਠੀਕ ਆ ਇਹਦਾ ਬੰਦਿਆ ਨੇ ਆਪਾਂ ਨੂੰ ਦੱਸਿਆ ਵੀ ਸੀਮਨ ਲੱਗਿਆ ਵਾ ਅਰ ਸ਼ਾਇਦ ਲੱਗਿਆ ਵਾ ਪਰ ਆਪਾਂ ਖਾਲੀ ਕਹਿ ਕੇ ਦੇਣੀ ਆ ਖਾਲੀ ਕਹਿ ਕੇ ਦੇਣੀ ਆ ਕਿਉਂਕਿ ਬਾਜੜਾ ਬਣਿਆ ਬੈਜੇ ਖਾਲੀ ਹੋਊ ਤਾਂ ਤਾਂ ਵੀ ਜਾਣਦੇ ਕਿੰਨੇ ਟਾਈਮ ਦਾ ਦੱਸਿਆ ਵੀ ਸੀਮਣ ਲੱਗਿਆ ਵਾ ਪੱਕੀ ਤੋਂ ਬਾਹਰ ਦੇ ਵਿੱਚ ਜਿਹੜਾ ਵੀ ਰਾ ਆ ਗਿਆ ਕੱਟੀ ਦੇ ਕੇ ਦੋਰਾਗੇ ਜਮਾ ਕੋਈ ਚੱਕਰ ਨਹੀਂ ਤੇ ਦੂਜੇ ਨੰਬਰ ਦੇ ਇੱਕ ਆਪਾਂ ਇਨਫੋਰਮੇਸ਼ਨ ਹੋਰ ਦਿੰਨੇ ਆਗੇ ਹਾਂਜੀ ਵੀ ਬਾਜਬ ਰੇਟ ਠੀਕ ਹਾਂਜੀ ਦੋਸਤੋ 사ਸੀ ਗਾਲ ਜੀ ਸਾਰਿਆਂ ਨੂੰ ਸਵਾਗਤ ਆ ਸਾਰਿਆਂ ਦਾ ਧਾੜੀਵਾਲ ਡੇਰੀ ਫਾਰਮ ਦੇ ਉੱਤੇ ਦੋਸਤੋ ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆਪਾਂ ਪਿੰਡ ਦੀਪਗੜ ਤਹਿਸੀਲ ਪੈ ਜਾਂਦੀ ਆ ਤਪਾ ਮੰਡੀ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਬ ਤੇ ਢਿੱਲੋਂ ਡੇਰੀ ਫਾਰਮ ਦੇ ਉੱਤੇ ਆਪਾਂ ਪਹੁੰਚੇ ਹਾਂਗੇ ਤੇ ਬਾਈ ਕੋਲੇ ਕਾਫੀ ਘਟੇਗਾ ਬਕਾਊ ਆ 25 ਤੋਂ 26 ਨਾਗ ਹੋਣੇ ਆ ਬਾਕੀ ਹਰ ਵਕਤ ਇਦਾਂ ਹੀ ਨਹੀਂ ਨਾਗ ਹੀ ਰਹਿੰਦੇ ਆ ਕਿ ਇਹ ਦੂ ਬਾਧ ਵੀ ਜਾਂਦੇ ਆਗੇ ਤੇ ਨਾਗ ਆਉਂਦੇ ਜਾਂਦੇ ਰਹਿੰਦੇ ਆਗੇ ਤੇ ਜਿਹਨੇ ਕੋਈ ਵੀ ਨਾ ਖਰੀਦਣਾ ਜਿਵੇਂ ਕਿ ਇਕੱਠੇ ਖਰੀਦਨੇ ਆ ਕਿਸੇ ਨੇ ਜਾਂ ਇੱਕ ਖਰੀਦਣਾ ਜਾਂ ਦੋ ਖਰੀਦਨੇ ਆ ਉਹ ਤੁਹਾਡੀ ਇੱਛਾ ਦੀ ਇੱਛਾ ਦੇ ਮੁਤਾਬਕ ਤੁਸੀਂ ਖਰੀਦ ਸਕਦੇ ਹੋਗੇ ਤੇ ਮੰਡੀ ਵਾਲਾ ਸਿਸਟਮ ਹੀ ਹੁੰਦਾਗਾ ਤੁਸੀਂ ਦੇਖ ਸਕਦੇ ਹੋ ਨਿਗਾ ਮਰਾ ਦਿੰਨੇ ਆ ਤੁਹਾਨੂੰ ਤੇ ਪੋਸਟਵਾਰ ਬਾਈਨਾ ਪਛਾਰੀ ਗੱਲਬਾਤ ਕਰਾਵਾਂਗੇ ਤੇ ਡਿਟੇਲ ਲੈ ਕੇ ਦੇਵਾਂਗੇ ਤੇ ਤੁਸੀਂ ਆ ਕੇ ਇੱਥੇ ਆ ਪੂਰੀ ਫੋਲ ਆਦੀ ਤਸੱਲੀ ਕਰਕੇ ਤੇ ਤੁਸੀਂ ਕਟੀਆਂ ਝੋਟੀਆਂ ਖਰੀਦ ਸਕਦੇ ਹੋਗੇ ਵਿੱਚ ਗੱਬਣ ਵੀ ਆ ਜਾਂਦੀਆਂ ਤੇ ਵੈਸੇ ਨਾਨ ਪ੍ਰੈਗਨੈਂਟ ਵੀ ਹੁੰਦੀਆਂ ਨੇ ਤੇ ਤੁਸੀਂ ਆਈ ਤਸੱਲੀ ਕਰਕੇ ਖਰੀਦ ਸਕਦੇ ਹੋ ਬੜਿਆਰ ਕਾਰਡ ਦੇ ਜਾਨਵਰ ਹੁੰਦੇ ਆਗੇ ਸਾਰੇ ਤੇ ਬਾਕੀ ਆਏ ਥੋੜਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਗੱਲਬਾਤ ਕਰਾਉਣੇ ਆ ਤੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਇਸ ਨੰਬਰ ਦੇ ਉੱਤੇ ਸੰਪਰਕ ਕਰਕੇ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਆ ਜਾ ਕੋਈ ਵੀ ਪਸ਼ੂ ਖਰੀਦਣਾ ਤਾਂ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਬਾਕੀ ਵਪਾਰ ਦਾ ਕੰਮ ਆਗਾ ਤੇ ਤੁਸੀਂ ਸਾਰੇ ਜਾਣਦੇ ਹੋ ਢਿੱਲੋਂ ਡੇਰੀ ਫਾਰਮ ਬਰਨਾਲਾ ਦੇ ਨਾਮ ਤੇ ਪੇਜ ਆ ਬਾਈ ਦਾ ਤੇ YouTube ਚੈਨਲ ਆਗਾ ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਤੇ ਬਾਈ ਆਪਣਾ ਨਾਮ ਦੱਸ ਦਿਓ ਆਪਣਾ ਨਾਮ ਹੈਗਾ ਪ੍ਰਤਪਾਲ ਸਿੰਘ ਪਿੰਡ ਦੀਪਗੜ੍ਹ ਜ਼ਿਲ੍ਹਾ ਬਰਨਾਲਾ 84270 19817 ਮੇਰਾ ਕੰਟੈਕਟ ਨੰਬਰ ਆਗਾ ਪਿੰਡ ਆਪਣਾ ਦੀਫਰ ਪੈ ਗਿਆ ਸ਼ੈਨਾ ਤੇ ਪਟਾਉੜ ਆਪਣੇ ਨਜ਼ਦੀਕ ਪੈਂਦਾ ਤੇ ਮੋਗੇ ਤੋਂ ਪੈ ਗਿਆ 40 ਕਿਲੋਮੀਟਰ ਤੇ ਬਰਨਾਲੇ ਤੋਂ ਪੈ ਗਿਆ 26 ਕਿਲੋਮੀਟਰ ਤੇ ਇਧਰ ਭਗਤਾ ਸਾਹਿਬ ਤੋਂ ਜੇਕਰ ਆਉਣਾ ਤਾਂ ਉੱਥੋਂ ਵੀ ਆਪਾਂ ਲਗਭਗ 20-22 ਕਿਲੋਮੀਟਰ ਪੈ ਜਾਂਦਾ ਹੈਗਾ ਠੀਕ ਆ ਬਾਈ ਤੇ ਉਹ ਬੈਸ ਤੋਂ ਤੁਹਾਨੂੰ ਸਾਰੇ ਜਾਣਦੇ ਹੀ ਆ ਨਾ ਆਪਣਾ ਚੈਨਲ ਵੀ ਹੈਗਾ ਹਾਂ ਜਿਹੜੇ ਡੇਰੀ ਫਾਰਮ ਬਰਨਾਲਾ ਦੇ ਨਾਮ ਤੇ ਆਪਣਾ ਹੈ ਤੇ ਬਰਨਾਲਾ ਦੇ ਨਾਮ ਤੇ ਆਪਣਾ ਚੈਨਲ ਆ ਤੇ ਬਾਕੀ ਆਪਣਾ ਵਪਾਰ ਦਾ ਕੰਮ ਆ ਹਨਾ ਹਾਂਜੀ ਹਾਂ ਵਪਾਰ ਦਾ ਕੰਮ ਬਾਈ ਤੇ ਬਾਈ ਡਿਟੇਲ ਦੱਸ ਦੇ ਮਾੜੀ ਜੀ ਵੀ ਆਪਣੇ ਕੋਲ ਜਿਹੜੇ ਜਾਨਵਰ ਆ ਵੀ ਕਿਸ ਤਰ੍ਹਾਂ ਦੇ ਆਉਂਦੇ ਹੈਗੇ ਆਪਣੇ ਕੋਲ ਹੈਗਾ ਵਪਾਰ ਦੇ ਕੰਮ ਰੁਟੀਨ ਦੇ ਵਿੱਚ ਜ਼ਿਆਦਾਤਰ ਆਪਣੇ ਕੋਲੇ ਕਟੀਆਂ ਝੋਟੀਆਂ ਆਉਂਦੀਆਂ ਹੈਗੀਆਂ ਠੀਕ ਆ ਬਾਈ ਅੱਜ ਆਪਣੇ ਕੋਲੇ ਆਪਣੀ ਹੈਗੀ ਅੱਜ 22 ਤਰੀਕ ਅੱਜ 22 ਤਰੀਕ ਨੂੰ ਲਗਭਗ ਆਪਣੇ ਕੋਲ ਖੜੇ ਹੈਗੇ ਪਰ ਮਾਦੇ ਕਿਰਪਾ 23 ਨਾਲ ਆਪਣੇ ਕੋਲ ਹਾਜ਼ਰ ਖੜੇ ਹੈਗੇ 23 ਨਾਲ ਕਟੀਆਂ ਝੋਟੀਆਂ ਦੇ ਹਨ ਕਟੀਆਂ ਝੋਟੀਆਂ ਦੇ ਆਪਣੇ ਕੋਲ ਹਾਜ਼ਰ ਖੜੇ ਹੈਗੇ ਜਿਹਦੇ ਵਿੱਚ ਸਾਰੀਆਂ ਕਟੀਆਂ A to Z ਖੀਰੀਆਂ ਕਟੀਆਂ ਗਈਆਂ ਜਿਵੇਂ ਸਟਾਰਟਿੰਗ ਦੇ ਬੱਚਾ ਭਾਈ ਜਦੋਂ ਸ਼ੁਰੂ ਕਰਾਉਨੇ ਆ ਰੇਟ ਵੀ ਆਪਾਂ ਵੀਡੀਓ ਦੇ ਵਿੱਚ ਹੀ ਦੱਸਾਂਗੇ ਠੀਕ ਆ ਤੇ ਜਿਵੇਂ ਆ ਸਾਹਮਣੇ ਕੱਟੀ ਦੇਖੀ ਹੈ ਦੇਖੀ ਜਾਣਾ ਪਰ ਦੰਦੋ ਖੀਰੀ ਬਿਲਕੁਲ ਇ ਜੀ ਇਹਦੇ ਮਾਂ ਇੰਨਾ ਦੁੱਧ ਦਿੰਦੀ ਸੀ ਆਪ ਨੂੰ ਕਿਸੇ ਦਾ ریکارڈ ਨਹੀਂ ਪਤਾ ਇਹ ਕਾਪਾ ਵਪਾਰ ਕਰਦੇ ਗਮਰਾਹ ਕਰਕੇ ਨਹੀਂ ਆਪਾਂ ਕਿਸੇ ਨੂੰ ਦੇਣਾ ਚਾਹੁੰਦੇ ਇਹਦੀ ਮਾਂ 20 ਕਿਲੋ ਦਿੰਦੀ ਸੀ ਇਹਦੀ ਮਾਂ ਜੀ ਇੱਧਰ ਗਈ ਸੀ ਉੱਧਰ ਗਈ ਸੀ ਆਪਣੇ ਕੋਲੇ ਬਾਜਬ ਰੇਅ ਜਿਹੜਾ ਮਾਰਕੀਟ ਦਾ ਰੇਟ ਹੁੰਦਾਗਾ ਉਸ ਦੇ ਅਕੋਰਡਿੰਗ ਦੇ ਆਪਣੇ ਕੋਲੇ ਕੱਟੀ ਹੁੰਦੀ ਹੈ ਕਿ ਕਹਿੰਦਾ ਭਾਅ ਹੈ ਇੱਕ ਮੇਰਾ ਡੈਮੋ ਤੌਰ ਤੇ ਇਹ ਆ ਜਦੋਂ ਆਪਾਂ ਕੱਟੀ ਖਰੀਦਦੇ ਆ ਮਾਲ ਮੋਲ ਚ ਚੀਜ਼ ਖਰੀਦਾਂਗੇ ਜਿਵੇਂ ਕਹੇ ਜੇ ਕਣਕ ਝੋਨਾ ਮੰਡੀ ਚ ਵਿਕਣੇ ਵਿਕਣਾ ਉਹ ਸਿਸਟਮ ਆ ਜੇ ਮਾਲ ਮੋਲ ਚ ਆਪਣੀ ਚੀਜ਼ ਖਰੀਦੀਓਗੇ ਜਦੋਂ ਮਰਜੀ ਵੇਚ ਲੋ ਅੱਜ ਜੇ ਤੁਸੀਂ 25-30 ਹਜ਼ਾਰ ਠੀਕ ਲਾਭਣਾ ਕਰੇ 19 21 ਸੂਣ ਵੇਲੇ ਭਾਰ ਦਿਖਾਉਣ ਲੱਗ ਜੇ ਕੋਈ ਵੀ ਕਿਸੇ ਗੱਲ ਦਾ ਮੰਨ ਕੇ ਚੱਲੋ ਵੀ ਨੁਕਸਾਨ ਹੁੰਦਾਗਾ ਤਾਂ ਆਪਾਂ ਉਹਨੂੰ ਖਰਚਾ ਆਪਣਾ ਦੇ ਕੇ 50 55 ਦੀ ਵਿਗ ਜੂਗੀ ਜੇਕਰ ਆਪਾਂ ਗਮਰਾ ਹੋ ਗਏ ਪਹਿਲੇ ਕੱਟੀ ਖੀਦ ਲਈ ਦੀ ਮਾ ਥਲੇ 20 ਕਿਲੋ ਦੋ ਤਾਂ ਅਸੀਂ ਸਵਾ ਲੱਖ ਰੁਪਏ ਕੱਟੀ ਤੇ ਲਾਦਾ ਸੂਣ ਲੱਗੇ ਵਜਨ ਕੱਢਣ ਲੱਗ ਗਿਆ ਉੱਥੇ ਕਿਸੇ ਨੇ ਨਹੀਂ ਪੁੱਛਣਾ ਵੀ ਇਹਦੀ ਮਾ ਕਿ 20 ਕਿਲੋ ਦੋ ਦਿੰਦੀ ਸੀ ਉਹਨੇ 663 ਦੀ ਵਿਗਣਾ ਤਾਂ ਉਦੋਂ ਫਾਰਮਰ ਨਾਲ ਕੀ ਹੁੰਦਾਗਾ ਉਹਦਾ ਮਨ ਅਦਾਸ ਹੋ ਜਾਂਦਾ ਬੰਦੇ ਦਾ ਦਿਲ ਟੁੱਟੇ ਨੇ ਇੱਕ ਤਰ੍ਹਾਂ ਦਾ ਕਿਉਂ ਲੱਖ ਦੀ ਕੱਟੀ ਖਰੀਦੀ ਐ ਜੰਮ ਦੀ ਤੇ ਸੂਣ ਵੇਲੇ ਵੇਚ ਦੀ 50 ਹਜ਼ਾਰ ਦੀ ਤਾਂ ਉਹ ਤਾਂ ਆਬੀਨਸਲੀ ਹੋਊਗਾ ਵੀ ਖੋਣੇ ਹਟਾਉ ਤੋਂ ਫਾਇਦਾ ਨਹੀਂ ਇਸ ਕਿਤੇ ਦੇ ਵਿੱਚ ਆਪਾਂ ਲੋਕਾਂ ਨੂੰ ਇਸ ਚੀਜ਼ ਦੇ ਨਾਲ ਜੋੜਨਾ ਹੈਗਾ ਨਾਜੀ ਤੋੜਨਾ ਹੈਗਾ ਕਿਉਂਕਿ ਇਹ ਇੱਕ ਵਪਾਰ ਦੇ ਨਾਂ ਨਾਲ ਆਪਣਾ ਮੈਨੂੰ 4 ਸਾਲ ਹੋ ਗਏ ਇਸ ਕੰਮ ਕਰਦੇ ਨੂੰ ਮੇਰਾ ਵੀ ਕੋਈ ਫਰਜ ਆਉਂਦਾ ਕਿ ਕਿਸੇ ਨਾਲ ਆਪਾਂ ਲੋਕਾਂ ਨੂੰ ਕੋਈ ਸਾਕ ਕਾਮੁਦੇਸ ਹੈ ਕਿ ਕੋਈ ਨੋਰ ਦੇ ਦੇ ਸਕੇ ਕਿਉਂਕਿ ਚਾਰ ਸਾਲਾਂ ਦੇ ਤਿਆਰਬੇ ਵਿੱਚ ਮੈਂ ਜਿਹੜੀ ਗੱਲ ਸਿੱਖੀ ਆ ਵੀ ਮਾਲ ਮੋਲ ਚ ਚੀਜ਼ ਖਰੀਦੀ ਵੀ ਜਦੋਂ ਮਰਜੀ ਵੇਚ ਲਓ ਆਪਾਂ ਠੀਕ ਆ ਅੱਜ ਮੇਰੇ ਕੋਲ ਜਿਹੜੀਆਂ ਕੱਟ ਜਾਣਗੇ 25000 ਤੋਂ ਘੱਟ ਕੋਈ ਨਹੀਂ ਤੇ 50000 ਤੋਂ ਵੱਧ ਕੋਈ ਨਹੀਂ ਜਿੰਨਾ ਬਾਹਰ ਕੱਟੀ ਦੇਖੀ ਜਾਂਦੀ ਮਤਲਬ 25 ਤੋਂ 50 ਦੇ ਵਿੱਚ ਆ ਆ ਹੁਣ ਕੱਟੀ ਹੈਗੀ ਇਹ ਆਪਣੇ ਕੋਲੇ ਅੱਜ ਸਵੇਰ ਦੀ ਆਈ ਵੀ ਹੈਗੀ ਠੀਕ ਆਨ ਮਗਰ ਲੱਗਿਆ ਫਿਰਦਾ ਬੰਦੇ ਦੇ ਘਰੇ ਤਾਰਾ ਦੀ ਜੀ ਉਹਨੇ ਸੀਮਿੰਟ ਭਰਾਇਆ ਵਾ ਸੀਗਾ ਹਾਂ ਵੈਸੇ ਬੰਦੀ ਵੀ ਦਾ ਬੰਦਾ ਆਇਆ ਹੈਗਾ ਤੇ ਬਾਕੀ ਕੱਟੀ ਕਰਾਉਂਦੇ ਨੀਲੀ ਦਾ ਵੀ ਆਸਾਨ ਆਪਣੇ ਕੋਲੇ ਲੰਡੇ ਦਾ ਬੱਚਾ ਲੰਡੇ ਦਾ ਬੱਚਾ ਹੈ ਇਹ ਲੰਡੇ ਦਾ ਬੱਚਾ ਹੈ ਤਾਂ ਆਪਾਂ ਕਰਾਸ ਵੀ ਕਰਾ ਦੇਗਾ ਜ ਆਪਾਂ ਇਹ ਨਹੀਂ ਕਹੇਗੇ ਜਿਹੜੀ ਵੀ ਗੱਬਣ ਆ ਠੀਕ ਆ ਇਹ ਆਪਣੀ ਕਿਸਮਤ ਤੇ ਗੈਸ ਲਾਓ ਵੀ ਅੱਗੇ ਅੱਗੇ ਜਾ ਕੇ ਗੱਬਣ ਵੀ ਨਿਕਲ ਸਕਦੇ ਨਹੀਂ ਵੀ ਖਾਲੀ ਮੰਨ ਕੇ ਖਰੀਦੋ ਖਾਲੀ ਮੰਨ ਕੇ ਲੈ ਜਾਓ ਵੈਸੇ ਕਰਾਸ ਹੋ ਚੁੱਕੀ ਆਪਾਂ ਦੇਖੀਏ ਪਹਿਲਾਂ ਹਣੇ ਥਾਣੇ ਦੇਖੋ ਕੱਟੀ ਦੇ ਚਾਰ ਥਾਣਾਂਗੇ ਤੇ ਪੂਰੀ ਪੋਲੀ ਝੋਲੀਆ ਕੱਟੀ ਵੀ ਇਦਾਂ ਦੀ ਕੱਟੀਆਂ ਥਣ ਚੋਲੀ ਚਾਲੀ ਬਹੁਤ ਵਧੀਆ ਗਈਆਂ ਹਾਂਜੀ ਉੱਪਰ ਪੇਠੇ ਦੀ ਚੜਾਈ ਦੇਖੋ ਇਹਦੀ ਪੇਠੇ ਦੀ ਕੁਆਲਿਟੀ ਬਹੁਤ ਸੋਹਣੀ ਹੈਗੀ ਇਹ ਕੱਟੀਆਂ ਆਪਾਂ ਦੇਵਾਂਗੇ ਵੀਰ ਮੇਰੇ 47000 ਰੁਪਏ ਦੀ ਕੱਟੀਆਂ 47000 ਜੀ ਇਹ ਦੇਣੀ ਆ ਭਾ ਜੀ 47000 ਦੀ ਕੱਟੀ ਮਾਨਦਾਨ ਹੋ ਜਾਊਗਾ ਮਾਨਦਾਨ ਹੋ ਜਾਊਗਾ ਵਿੱਚੋਂ ਇੱਕ ਚੀਜ਼ ਆਪਾਂ ਹੋਰ ਨੋਟ ਕਰਾ ਦਈਏ ਅੱਗੇ ਦੋ ਆਪਣੀਆਂ ਕੱਟੀਆਂ ਤੇ ਆਹ ਚੀਜ਼ ਕੁੰਬਲਾ ਨਹੀਂ ਹੁੰਦਾ ਮੂਰੇ ਦੋ ਉਹ ਬਰੀਡ ਦੀ ਨਿਸ਼ਾਨੀ ਆਏ ਹਨ ਪਤਲੀ ਚਮੜੀ ਆ ਦੇਖੋ ਕਿੰਨੇ ਜਮਾ ਜਿੱਥੇ ਮਰਜ਼ੀ ਚੁੰਡੀ ਪਰੋ ਸਿਰ ਲੈ ਕੇ ਸਿੰਗ ਦੇਖੋ ਜਮਾ ਬਾਕੀ ਸਿੰਗਾ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਫਿਰ ਦੀ ਕੁਆਲਿਟੀ ਮੈਂ ਵੇਚਣੀ ਹੋਵੇ ਇਹ ਮੋਦੀ ਦੀ ਹੈ ਜੀ ਆਪਾਂ ਮੁੱਲ ਕਰਨਾ 70000 ਰੁਪਇਆ ਸਹੀ ਗੱਲ ਆਪਾਂ ਤਾਂ ਇਹ ਮਾਸਦਾ 23 ਗੱਟੀਆਂ ਅੱਜ 3000 ਨਾਲ ਫਿਰ ਨਾਲ ਵੇਚ ਗਿਆ 60000 ਰੁਪਇਆ ਹੋ ਗਿਆ ਸਹੀ ਗੱਲ ਕਿਹਨੂੰ ਬਣਦਾ ਅੱਜ ਟਾਈਮ ਦੇ ਵਿੱਚ ਬਾਕੀ 31 ਸੋਣੀ ਆਉਂਗੀ ਹਨਾ ਉਹ ਕਿਸੇ ਸੀਮਨ ਦੀ ਚੰਗੇ ਤੋਂ ਕੋਈ ਵੈਸੇ ਪਰ ਆਪਾਂ ਜਦੋਂ ਰਿਕਾਰਡ ਨਹੀਂ ਪਤਾ ਆਪਣਾ ਫਿਰ ਆਪਾਂ ਦੱਸਣਾ ਨਹੀਂ ਆਪਾਂ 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 ਜਦੋਂ ਮ ਚਲੋ ਨੇ ਸਹੀ ਗੱਲ ਆ ਕੱਟੀ ਆ ਗਈ ਥਣ ਦੇਖੋ ਥੱਲੇ ਇਹਦੇ ਝੋਲੀ ਦੇਖੋ ਕੱਟੀ ਇਹਦੀ ਵੀ ਝੋਲੀ ਬਹੁਤ ਵਧੀਆ ਝੋਲੀ ਬੜੀ ਚੰਗੀ ਆ ਨਾ ਫਿਰ ਇਹ ਦੋ ਬਾਲ ਥੱਲੇ ਬਾਈਟ ਆ ਇਹਦੇ ਇਹ ਵੀ ਸੋਹਣੀ ਆ ਝੋਟੀ ਆ ਨਾ ਤੁਸੀਂ ਵਧੀਆ ਕੱਟੀ ਆ ਗਈ ਇਹ ਕੱਟੀ ਆਪਾਂ ਦੇਵਾਂਗੇ ਇਹ ਇਹ ਆਪਾਂ 25 ਤੋਂ ਅੰਦਰ ਦੀ ਆ ਮੈਂ ਕੱਟੀ 22000 ਦੀ ਕੱਟੀ ਦੇਵਾਂਗੇ ਆਪਾਂ ਇਹ 22 ਦੇ ਵਿੱਚ ਵਿੱਚ ਇਹ ਸਿਰਫ ਇੱਕੋ ਕੱਡੀ ਆ ਜਿਹੜੀ 25 ਤੋਂ ਅੰਦਰ ਆ ਗਈ ਠੀਕ ਆ 22000 ਦੀ ਕੱਡੀ ਬਾਕੀ ਬਾਕੀ ਸਾਰੇ ਜੇ ਮੰਨ ਕੇ ਚਲੋ 25 ਤੋਂ 50 ਦੇ ਵਿੱਚ ਆ ਗਏ ਆ 25 ਤੋਂ 50 ਦੇ ਵਿੱਚ ਆ ਜਾਣੀ ਇਹ ਹੁਣ ਆ ਝੋਟੀ ਆ ਗਈ ਹੂੰ ਦੇਖੋ ਥੱਲੇ ਇਹਦੇ ਦੋ ਬਾਲ ਥੱਲੇ ਬਾਈਟ ਹੈਗੇ ਹੈਗੇ ਆਪਾਂ ਦੱਸ ਜੀ ਪਹਿਲਾਂ ਐਵੇਂ ਹਨਾ ਆ ਮਾੜਾ ਮੋਟਾ ਚੋਂ ਇੰਨਾ ਕਦਾਈ ਜਾਂਦਾ ਹਨਾ ਛੋੜੀ ਦੇਖੋ ਕਿੰਨੀ ਬੋਲੀ ਬਾਕੀ ਛੋੜੀ ਝਾਲੀ ਵਧੀਆ ਤੇ ਚਾਰੇ ਥਾਣਾ ਵਧੀਆ ਹਾਂ ਇਹਦਾ ਬੰਦਿਆ ਨੇ ਆਪਾਂ ਨੂੰ ਦੱਸਿਆ ਵੀ ਸੀਮੰਟ ਲੱਗਿਆ ਵਾ ਅਛੇ ਲੱਗਿਆ ਵਾ ਪਰ ਆਪਾਂ ਖਾਲੀ ਕਹਿ ਕੇ ਦੇਣੀ ਆ ਖਾਲੀ ਕਹਿ ਕੇ ਦੇਣੀ ਆ ਕਿਉਂਕਿ ਵਜਨ ਬਣਿਆ ਪਿਆ ਜੇ ਖਾਲੀ ਹੋ ਤਾਂ ਵੀ ਜਾਂਦਾ ਕਿੰਨੇ ਟਾਈਮ ਦਾ ਦੱਸਿਆ ਸੀ ਮਨ ਲੱਗਿਆ ਵਾ ਇਹ ਦੱਸਿਆ ਵੀ 17 ਤੋਂ 18 ਦਿਨ ਹੋ ਗਏ ਠੀਕ ਆ ਇਹ ਨੂੰ ਦੇਣੀ ਖਾਲੀ ਕਹਿ ਕੇ ਆ ਵੀ ਅਗਲੀ ਦੀ ਕਿਸਮਤ ਆ ਨਾ ਆਇਆ ਵੀ ਸਕਦੀ ਆ ਖਾਲੀ ਕਹਿ ਕੇ ਦੇਣੀ ਆ ਕੱਟੀ ਦੇਵਾਂਗੇ ਆਪਾਂ ਇਹ 50000 ਦੀ ਕੱਟੀ 50000 ਦੀ ਇਹ ਦੇਣੀ ਆ ਇਹਦੇ ਵਿੱਚ ਮਾਨਦਾਨ ਹੋ ਜੇ ਇਹ ਨਹੀਂ ਗੱਲ ਵੀ 50 ਤੋਂ ਬਾਹਰ ਨਹੀਂ ਜਾਂਦੀ ਇਹ ਵੀ ਜਿੰਨੇ ਆਪਾਂ ਜਾਨੀਕਰ ਰੇਟ ਕਰਾਂਗੇ ਉਹ ਤੋਂ ਮਾੜਾ ਮੋਟਾ ਮਾਨਦਾਨ ਹੋ ਜਾਊਗਾ ਆਹ ਮਣ 12000 ਦਾ ਇਹਦਾ ਮਾਨਦਾਨ ਦਾ ਬਤ ਇਹ ਬੰਦੇ ਦਾ ਕਰਨੀ ਪੈਂ ਉਹ ਨੀਲੀ 라ਵੀ ਨੀਲੀ 라ਵੀ ਚ ਪੈਂਦੀ ਹੈ ਨਾ ਹਾਂਜੀ ਹਾਂ ਇੱਕ ਹੀ ਨੀਲੀ 라ਵੀ ਚ ਪੈਂਦੀ ਹਾਂ ਇੱਕੋ ਹੀ ਹੈ ਜ ਆਪਣੇ ਕੋਲ ਬਾਕੀ ਮੋਰਾ ਚ ਹਾਂ ਇਹ ਮੰਨ ਕੇ ਚੱਲੋ ਵੀ ਨੀਲੀ ਦਾ ਸੀਮਰ ਸੀ ਤੇ ਮੰਨ ਕੇ ਚੱਲੋ ਵੀ ਮੋਰਾ ਮਹਿਦ ਮੇਟੋ ਪੈਦਾ ਹੋਈ ਵੀ ਆ ਠੀਕ ਆ ਇਹਦੇ ਅੱਗੇ ਬੱਚੇ ਆਪਣੇ ਮੰਨ ਲੇ ਕੇ ਚੱਲੋ ਵੀ ਨੀਲੀ ਦੇ ਦੇ ਦੇਣੇ ਹੈਗੇ ਠੀਕ ਆ ਮੇਲਾ ਦਾ ਅੱਖਾਂ ਜੂ ਨੀਲੀ ਭਾਈ ਮਾਰਦੀ ਆ ਨੀਲੀ ਭਾਵੇਂਰੇ ਜਵਾਬ ਹੈ ਨਹੀਂ ਅੱਖਾਂ ਦੇ ਵਿੱਚ ਤੇ ਬਾਕੀ ਉਹ ਮਾਰਕਿੰਗ ਪ੍ਰੋਪਰ ਆ ਮਾਰਕਿੰਗ ਪ੍ਰੋਪਰ ਆ ਚਾਰ ਆ ਪਿਆ ਰਹੇ ਨੇ ਇਨਸਾਨ ਆ ਮੱਥੇ ਤੇ ਹੈਗਾ ਹਨਾ ਨਿਸ਼ਾਨ ਨੇ ਬਾਕੀ ਸਾਰੀਆਂ ਵਗੈਰਾ ਰੱਖੀ ਆ ਗਈ ਸਾਰੀਆਂ ਕਵਰ ਕਰਦੀ ਹੈਗੀ ਤੇ ਇੱਕ ਉਹ ਅੱਗੇ ਜੀ ਇਹ ਗੱਡੀ ਆ ਜੂਗੀ ਮੰਨ ਕੇ ਚਲੋ 35 36 ਦੇ ਘਰਾਂ ਦੇ ਵਿੱਚ ਹੀ 35 36 ਦੇ ਵਿੱਚ ਇਹ ਹੋ ਜੂਗੀ ਆ 35 36 ਦੇ ਘਰਾਂ ਦੇ ਵਿੱਚ ਇਹ ਆ ਜੂਗੀ ਠੀਕ ਹੈ ਤੇ ਅੱਗੇ ਬਾਕੀ ਹੋਰ ਚੱਲ ਕੇ ਬਰਾਉ ਜੀ ਮੈਂ ਇਦਾਂ ਕਰ ਦੇਖ ਰਿਹਾ ਤੇ ਬਾਕੀ ਇਹਨਾਂ ਦੀ ਕੋਈ ਉਮਰ ਦਾ ਪਤਾ ਕੋਈ ਅੰਦਾਜ਼ਾ ਤਾਂ ਪਤਾ ਨਹੀਂ ਇੱਕ ਆਪਣਾ ਤਾਂ ਦੇਖ ਕੇ ਬਾਡੀ ਮਾਟਰ ਦੇਖ ਕੇ ਮੈਂ ਗੈਸ ਲਾ ਦੇਣਾ ਵੀ ਗੱਡੀ ਇਹਨੇਕ ਦੀ ਹੈ ਠੀਕ ਹੈ ਹੁਣ ਜੀ ਮੈਂ ਆ ਗੱਡੀਆਂ ਬੜੇ ਦੇਖੀ ਜੰਨੇ ਆ ਇਹ ਗੱਡੀ ਦੀ ਏਜ ਆ ਜੂ ਲਗਭਗ 13 14 ਮਹੀਨੇ 13 14 ਦੇ ਮਹੀਨੇ ਮਤਲਬ ਆਪਣਾ ਅੰਦਾਜ਼ਾ ਹੀ ਹੁੰਦਾ ਹੈ ਨਾ ਹਾਂ ਜੀ ਦੇਖੋ ਸਿੰਗ ਦੇਖੋ ਗੱਡੀ ਦਾ ਕਿੰਨਾ ਸੋਹਣਾ ਸਿੰਘਾ ਕੋਇਲ ਸਿੰਘ ਜਮਾ ਨੇੜੋ ਮੁੜਿਆ ਵੈਦਾ ਵੀ ਆ ਨਾ ਹਾਂਜੀ ਹਾਂ ਜਿਵੇਂ ਇਦਾਂ ਹੀ ਕੱਟੀ ਹੈਗੀ ਇਹ ਆ ਜੂਗੀ ਆਪਣੇ 28-30 ਗੀ ਆਪੇ ਘਲਾਂ ਦੇ ਵਿੱਚ ਠੀਕ ਆ ਵੀ ਕਹਿੰਦੇ ਬਾਬੇ ਇੱਕ ਡੈਮੋ ਦੇਖੋ ਪਤਾ ਨਹੀਂ ਲੱਗਦਾ ਵੀ ਕਿਹੜੀ ਕੱਟੀ ਹੋਣੀ ਇੱਧਰ ਚਲੀ ਜਾਂਦੀ ਹੈ ਨਾ ਉਹ ਕੀ ਨਾ ਕੋਈ ਨਿਸ਼ਾਨੀ ਹੈ ਨਾ ਦੀ 25 ਤੋਂ ਲੈ ਕੇ 50 ਹਜ਼ਾਰ ਦੀ ਕੱਡੀ ਠੀਕ ਆ 25 ਤੋਂ 50 ਦੇ ਵਿੱਚ ਵੇਚਿਆ ਜਾਂਦੀ 50 ਦੇ ਵਿੱਚ ਜਿਹੜਾ ਵੀ ਆ ਗਿਆ ਕੱਟੀ ਦੇਖ ਕੇ ਦੁਰਾਂਗੇ ਜਮਾ ਠੀਕ ਆ ਕੋਈ ਚੱਕਰ ਨਹੀਂ ਤੇ ਦੂਜੇ ਨੰਬਰ ਦੇ ਇੱਕ ਆਪਾਂ ਇਨਫੋਰਮੇਸ਼ਨ ਹੋਰ ਦਿੰਨੇ ਹੈਗੇ ਹਾਂਜੀ ਵੀ ਬਾਜ਼ਾਰ ਰੇਟ ਠੀਕ ਹੈ ਤੇ ਆਪੇ ਕੋਲੇ ਕੱਟਾ ਖੜਾ ਕਰੇ ਨੀਲੀ ਦਾਵੀ ਦਾ ਠੀਕ ਹੈ ਤੇ ਇਹ ਲੰਡੇ ਦਾ ਬੱਚਾ ਹੈਗਾ ਠੀਕ ਹੈ ਤੇ ਜੇ ਕਿਸੇ ਵੀਰ ਨੇ ਝੋਟੀ ਆਪਣੇ ਕੋਲੇ ਗਈਵੇ ਕਰੋ ਹਾਲੇ ਆਪਾਂ 2-3 ਮਹੀਨੇ ਛੱਡਦੇ ਨਹੀਂ ਇਹਨੂੰ ਵੀ ਕ੍ਰਾਸ ਕਰਾਉਣੀ ਆਪਾਂ ਕੋਈ ਬਸ ਇਹਨਾਂ ਦੇ ਕ੍ਰੋਸਿੰਗ ਦਾ ਠੀਕ ਹੈ ਇਹ ਆਪਣੇ ਕੋਲੇ ਰੱਖਿਆ ਵਾ ਇਹ ਪੱਕਾ ਹੀ ਰਹੂ ਆਪਣੇ ਕੋਲ ਠੀਕ ਹੈ ਹਾਲੇ ਤੱਕ ਸੇਲ ਕਰਦਾ ਕੋਈ ਵਿਚਾਰ ਨਹੀਂ ਇਹਨੂੰ ਸੌ ਵਸ ਵਾਰ ਰੱਖਾਂਗੇ ਪੱਕਾ ਆਪਾਂ ਕਿਉਂਕਿ ਸਾਰਾ ਕੁਝ ਪੈਸੇ ਨਾਲ ਨਹੀਂ ਹੁੰਦਾ ਇੱਕ ਸਾੜਾ ਪੱਕਾ ਰੱਖਦੇ ਰੱਖਦਾ ਸਾਣ ਮੈਂ ਤੇ ਇਹਨੂੰ ਸਾਢੋ ਸਾਲ ਆਪਾਂ ਕੱਟੇ ਨੂੰ ਰੋਕਾਂਗੇ ਇਹਨੂੰ ਜਮਾ ਆ ਚਾਹੀਦਾ ਰੱਖਣਾ ਹਨ ਹਾਂ ਹਾਂ ਤੇ ਬਾਕੀ हां हां लेजे लक्करा कोई चेक करो देखो जी मैं सान क्रॉस ਕਰੀ ਜਾਂਦਾ ਕੱਟਾ ਜੰਪ ਦੇਣ ਲੱਗ ਗਿਆ ਕੱਟਾ ਇਹ ਕੱਟਾ ਜੰਪ ਦੇ ਉਸ ਤੋਂ ਬਰੀਆ ਦਿੰਦਾਗਾ ਬਾਕੀ ਤੁਸੀਂ ਦੇਖ ਸਕਦੇ ਹੋ ਤੇ ਇਹਦੀ ਮਾਰਕਿੰਗ ਦੇਖ ਸਕਦੇ ਹੋ ਬਹੁਤ ਸੋਹਣੀ ਆ ਜੀ ਇਹ ਪਿਓਰ ਲੰਡੇ ਦਾ ਬੱਚਾ ਜਮਾ ਟੈਸਟੀ ਕਲਪ ਵਗੈਰਾ ਜੀ ਲੰਡੇ ਦਾ ਬੱਚਾ ਤੁਸੀਂ ਸਾਰੇ ਜਾਣਦੇ ਹੋ ਹੂੰ ਹੂੰ ਤੇ ਬਾਕੀ ਟੈਸਟੀ ਕਲ ਦੇਖ ਸਕਦੇ ਹੋ ਸਾਫ ਸੁਥਰਾਗਾ ਸਾਰੇ ਪੱਖਾਂ ਤੋਂ ਸੋਹਣਾਗਾ ਪੂਰਾ ਠੀਕ ਤੇ ਬਾਕੀਆ ਹੋਰ ਦਿਖਾ ਦਿਓ ਕੱਟੇ ਜਿਵੇਂ ਸਾਰੇ ਖੜੀਆਂ ਹਨ ਵੀ ਆਪਣੇ ਕੋਲੇ ਪੂਰੇ ਹੁਣ 22 22 ਨਾਲ ਖਾਜਰ ਖੜਿਆ ਜਮਾ ਦੋ ਨਾਲ ਹੋ ਰਾ ਹੋਣ ਵਾਲਾ 24 ਨਾਲ ਹੋ ਜਾਣਗੇ ਆਪਣੇ ਕੋਲ ਅੱਜ 24 25 ਹੋ ਜਾਣਗੇ ਹਾਂਰ ਵਪਾਰ ਦਾ ਕੰਮ ਜਦੋਂ ਮਰਜ਼ੀ ਕੋਈ ਵੀ ਆਵੇ ਬਾਕੀ ਆਉਂਦੇ ਰਹਿੰਦੇ ਆ ਹਨਾ ਗੱਡੀ ਦਾ ਪ੍ਰਬੰਧ ਵਗੈਰਾ ਸਾਰਾ ਕੁਝ ਆਪਣਾ ਹੋਊਗਾ ਸਾਰਾ ਗੱਡੀ ਵਗੈਰਾ ਕੋਲੇ ਹੁੰਦਾ ਯਾਨੀ ਹਰ ਪ੍ਰਬੰਧ ਸਾਰਾ ਹੁੰਦਾ ਹੈ ਠੀਕ ਆ ਵੀ ਕੋਈ ਯਾਨੀ ਕੋਈ 10 ਚੜ੍ਹ ਕੇ ਆ ਜਾਵੇ ਚਾਹੇ ਕੋਈ ਮੋਟਰਸਾਈਕਲ ਤੇ ਮਾੜ ਕੇ ਵੀ ਆ ਜਾਵੇ ਪੂਰਾ ਬੰਦਾ ਭੇਜ ਕੇ ਬੰਦੇ ਨੂੰ ਲੈ ਵੀ ਆਵਾਂਗੇ ਹੋਰ ਦੱਸੋ ਠੀਕ ਆ ਪੂਰਾ ਲੈ ਵੀ ਆਵਾਂਗੇ ਜਿਵੇਂ ਅੰਮ੍ਰਿਤਸਰ ਵੀਰ ਕੋਈ ਦੂਰੋਂ ਆਉਂਦੇ ਆ ਹਨਾ ਆਪਣਾ ਮੋਗਾ ਨੈਸ਼ਨਲ ਹਾਈਵੇ ਤੋਂ 2 2.5 ਕਿਲੋਮੀਟਰ ਥੱ ਠੀਕ ਹੈ ਹਾਂ ਵੀ ਮਤਲਬ ਕਿ ਵੀ ਆਜੇ ਇੱਥੇ ਵੀ ਤੁਹਾਨੂੰ ਜਿਸ ਤਰ੍ਹਾਂ ਦਾ ਵੀ ਕੋਈ ਜਾਨਵਰ ਪਸੰਦ ਆਉਂਦਾ ਹੈ ਨਾ ਹਾਂ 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 ਵੀ ਗੱਡੀ ਦਾ ਪ੍ਰਬੰਧ ਉਹ ਸਾਰਾ ਇੱਥੋਂ ਹੋ ਜਾਊਗਾ ਸਭ ਕੁਝ ਹੁੰਦੇ ਮੱਝਾਂ ਵੀ ਹੁੰਦੀਆਂ ਆਪਣੇ ਕੋਲੇ ਵੀ ਦੇਰੋ ਕੇ ਆ ਸਕਦਾ ਹੈ ਨਾ ਮੱਝਾਂ ਤਾਂ ਵੀ ਡਲੀ ਆਉਂਦੀਆਂ ਆਪਣੇ ਕੋਲੇ ਮੱਝ ਨਾ ਵੀ ਆਉਂਦੀ ਮੱਝ ਕਦੇ ਆਉਂਦੀ ਟਾਈਮ ਤੇ ਤੇ ਮੱਝਾਂ ਦਾ ਮਤਲਬ ਕਿ ਇਸ ਤਰ੍ਹਾਂ ਦੇ ਜਾਨਵਰ ਆਉਂਦੇ ਹੈ ਵੀ ਤਾਜੀ ਆਉਂਦੀ ਹੈ ਜਾਂ ਕੋਈ ਕਈ ਵਾਰੀ ਟੋਕੜਾ ਟੋਕੜਾ ਦੀ ਬਣਦੀ ਉਹ ਨਹੀਂ ਲੈਂਦੇ ਉਹ ਟੋਕੜਾ ਗੱਭਨ ਨਹੀਂ ਖਰੀਦਦੇ ਨਾ ਫੰਡਰ ਬੱਚੀ ਖਰੀਦਦੇ ਆਪਾਂ ਆਪਣੇ ਕੋਲ ਪਾਲਕ ਕੱਢੀ ਮਿਲੂਗੀ ਜਾਂ ਤਾਜੀ ਮੈਂ ਤੇ ਉਹ ਬੈਠੇ ਜਿਵੇਂ ਬੱਚਗਾਨੀ ਦੀ ਮੰਗ ਅੱਜਕੱਲ ਉਹ ਤਾਂ ਨਹੀਂ ਹੁੰਦੀਆਂ ਨਹੀਂ ਬੱਚੀ ਨਾ ਬਖਰੀ ਦੇਈ ਠੀਕ ਹੈ ਬੱਚੀ ਆਪਣੇ ਕੋਲ ਫੇਲਾ ਹਲ ਇੱਕ ਹੋਈ ਹੈ ਚੈੱਕ ਕਰਵਾ ਕੇ ਦੇਵਾਂਗੇ ਆਪਾਂ ਠੀਕ ਹੈ ਇਹ ਜਰਸੀ ਦੇ ਵਿੱਚ ਪੈਂਦੀ ਹੈ ਨਾ ਤੇ ਇਧਰ ਸਾਹਮਣੇ ਬਈ ਆਹ ਝੋਟੀ ਹੈਗੀ ਇਹ ਚੋਟੀ ਆਪਣੀ ਦੂਜਾ ਸੂਰਾ ਸੂਈ ਹੋਈ ਹੈ। ਉਹ ਬੈਠਾ ਦਾ ਬੱਚਾ ਕੱਟੀਆ ਮਹੀਨੇ ਤੋਂ ਉੱਪਰ ਦੀ ਸੂਈ ਦੇ ਪੰਜ-ਛੇ ਦਿਨ ਉੱਪਰ ਹੋ ਗਏ। ਦੂਜਾ ਸੂਰਾ ਤੇ ਮਹੀਨੇ ਹੀ ਸੂਈ ਵੀ ਆ। ਹਾਂ ਦੁੱਧ ਜਮਾ ਠੰਡਾ ਕਰਕੇ ਮੇਰੇ ਨਾਲ ਬੱਚਨ ਜਗਾ ਕੇ 8 ਕਿਲੋ ਹਾਜ਼ਰ ਆ ਜਮਾ। 8 ਕਿਲੋ ਜਾਨੀ ਨਿਭਣਾ ਪਰ ਨਿਭਣ ਵਾਲਾ 8 ਨਿਭੜੂਗਾ ਜਮਾ। ਠੀਕ ਆ ਹੈ ਜਾਨੀ ਵੱਧਾ ਹੈ 10 ਵੀ ਉਹ ਦਾ ਪਰ ਆਪਾਂ ਕਿਉਂਕਿ ਦੂਰੋਂ ਬੰਦਾ ਜੇ ਮੁੜ ਕੇ ਝੂਠਾ ਜ ਨਹੀਂ ਪੈਣ ਵਾਲੀ ਗੱਲ ਜਮਾ। ਠੀਕ ਆ ਵੀ ਜੇ ਕੋਈ ਬਾਹਲੀ ਧਰਦਾ ਮੈਨੂੰ ਲੱਗਦਾ ਪਤਾ ਨਹੀਂ ਨਿਭੜੂਗਾ। 8 ਕਿਲੋ ਤੋਂ ਬਾਹਰ ਕੰਡੇ ਠੀਕ ਹੈ ਮਗਰ ਘੱਟਿਆ ਗਈ ਹੈ ਨਾ ਮਗਰ ਘੱਟਿਆ ਮਹੀਨੇ ਦੀ ਸੂਈ ਵੀ ਆ ਇੱਕ ਮਹੀਨੇ ਦੀ ਸੂਈ ਵੀ ਆ ਤੇ ਰੇਟ ਤਾਂ ਸਰਪਾ ਹੈਰਾਨ ਕਰਨ ਵਾਲਾ 75000 ਰੁਪਏ ਸਿਰਫ ਹੀ 75000 ਸਿਰਫ 75 ਉਹ ਨਹੀਂ 80 ਨਹੀਂ ਮੰਗਣਾ 85 ਮੰਗਣਾ 75000 ਦੇ ਵਿੱਚੋਂ ਵੀ ਆਏ ਗਏ ਬੰਦੇ ਮਾਨਦਾਨ ਕਰ ਦਾਂਗੇ ਥਾਂ ਦਿਖਾ ਦੋ ਨੇੜੇ ਹੋ ਗਏ 75 ਜੋ ਵੀ ਮਾਨਦਾਨ ਹੋ ਜੂਗਾ 75 ਜੋ ਵੀ ਮਾਨਦਾਨ ਤੇ ਬਹੁਤ ਜਾਇਜ਼ ਰੇਟ ਆ ਨਾ ਉਹ ਨਹੀਂ ਗੱਲ ਵੀ ਲੱਖ ਮੰਗ ਰਿਹਾ ਸਵਾ ਲੱਖ ਮੰਗ ਰਿਹਾ ਹੈ ਨਾ ਦੇਖੋ ਬਾਕੀ ਨਵਾਂ ਹਣ ਝੋਟੀਆਂ ਦੂਜਾ ਸੂਆ ਜਾਣਾ ਥਾਣਾ ਦਾ ਸਾਈਜ਼ ਬਹੁਤ ਜ਼ਿਆਦਾ ਸੋਹਣਾਗਾ ਨਾ ਤਾਂ ਜਿਆਦਾ ਲੰਮੇ ਆ ਤੇ ਨਾਈ ਜਿਆਦਾ ਛੋੜੇ ਮੁੱਠੀ ਦੀ ਜਵਾਈ ਵਾਲਾ ਥਾਣ ਬਹੁਤ ਵਧੀਆ ਦਾਣਾ ਬਾਕੀ ਗੱਦਕਾੜ ਦੇ ਵਿੱਚ ਵੀ ਚੰਗੀ ਆ ਫੇਸ ਦੀ ਕੁਆਲਿਟੀ ਤੁਸੀਂ ਸਿੰਗਾ ਦੀ ਕੁਆਲਿਟੀ ਦੇਖ ਸਕਦੇ ਬਹੁਤ ਤੁਹਾਨੂੰ ਜਾਇਜ਼ ਜਮਾ ਰੇਟ ਲੱਗੂਗਾ ਤੇ ਬਾਕੀ ਕੱਤੀ ਉਧਰ ਖ ਬੈਠੀ ਆ ਉਹੀ ਉਹਨਾਂ ਜਿਹੀਆਂ ਨਾ ਬਈ ਹਾਂ ਬੱਚਾ ਪਹਿਲਾ ਬੱਚਾ ਉਹ ਪਰਲੇ ਪਾਸੇ ਵਾਲਾ ਹਾਂ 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 ਬਾਕੀ ਗੱਟੀਆਂ ਨਾਲ ਇਹ ਵੀ ਵੱਧੇ ਵਾਲੀ ਗੱਲ ਆ ਗਈ ਤੇ ਰੇਟ ਤੁਸੀਂ ਸੋਣੀ ਲਿਆਗਾ ਜਿਹਨੂੰ ਕੋਈ ਵੀ ਜਾਨਵਰ ਪਸੰਦ ਆਉਂਦਾ ਜੇ ਝੋਟੀ ਖਰੀਦਣੀਆਂ ਜਾਂ ਇਧਰ ਕੱਟੀਆਂ ਦੀ ਡਿਟੇਲ ਤੁਹਾਨੂੰ ਆਪਾਂ ਸਾਰੀ ਲੈ ਦਿੱਤੀ ਹੈਗੀ ਕਿਸੇ ਤਰ੍ਹਾਂ ਦਾ ਵੀ ਕੋਈ ਜਾਨਵਰ ਖਰੀਦਣਾ ਤੇ ਤੁਸੀਂ ਬਾਈ ਦੇ ਨਾਲ ਕੰਟੈਕਟ ਕਰ ਸਕਦੇ ਹੋਗੇ ਜਾਨਵਰ ਹਰ ਇੱਕ ਸਮੇਂ ਅਵੇਲੇਬਲ ਹੀ ਹੁੰਦੇ ਆ ਕਿ ਤੁਸੀਂ ਦੇਖ ਸਕਦੇ ਹੋ ਕਾ ਵੀ ਘਟੇਗਾ ਉਹਨਾਂ ਤੂੰ ਵੱਧ ਵੀ ਆ ਜਾਂਦੀਆਂ ਗੀਆਂ ਤੇ ਚੰਗੀ ਲੱਗੀ ਤਾਂ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਧੰਨਵਾਦ ਚਲੋ